Hello guys, welcome to newvideo. ਅੱਜ ਅਸੀਂ ਤੁਹਾਨੂੰ ਬਨਭੌਰੇ ਪਿੰਡ ਆਏ ਆ ਤੇ ਤੁਹਾਨੂੰ ਦਿਖਾਉਣੇ ਆ ਕਿ ਪੁਰਾਣੀ ਵਿਸਾ- ਵਿਰਾਸਤ ਉਹ ਹਜੇ ਵੀ ਸਾਂਭੀ ਹੋਈ ਆ। ਉੱਨੀ ਸੌ ਛਿਆਲੀ, ਉੱਨੀ ਸੌ ਸੰਤਾਲੀ ਦੀ ਵਿਰਾਸਤ ਆ ਇਹ। ਆ ਦੇਖੋ, ਜਿਹਦੀ ਵੀ ਆਹ ਜਗ੍ਹਾ ਆ, ਉਹ ਹਜੇ ਤੱਕ ਉਹਨਾਂ ਨੇ ਸਾਂਭੀ ਪਈ ਆ। ਉੱਪਰ ਕੁਝ ਵੀ ਨਹੀਂ ਉੱਪਰ ਕਰਵਾਇਆ, ਪੇਂਟ ਕੁਝ ਵੀ ਨਹੀਂ ਕਰਵਾਇਆ, ਜਿਵੇਂ ਪਹਿਲਾਂ ਤੋਂ ਸੀ ਉਹ ਜੀ ਉਹ ਆ। ਤੇ ਦੇਖ ਸਕਦੇ ਹੋ ਕਿੰਨੀ ਪੁਰਾਣੀ ਆ ਆਹ। ਆਹ ਤੁਸੀਂ ਦੇਖੋ ਕਿੰਨੀ ਪੁਰਾਣੀ ਆ। ਜੇ ਤੁਹਾਨੂੰ ਡਾਊਟ ਹੋ ਰਿਹਾ, ਉਹ ਦੇਖੋ ਲਿਖਿਆ ਹੋਇਆ ਉੱਪਰ, ਉਹ ਲਿਖਿਆ ਵੀ ਹੋਇਆ ਉੱਪਰ, ਉਹ ਲਿਖਿਆ ਹੋਇਆ ਦੇਖੋ ਉੱਨੀ ਸੌ ਛਿਆਲੀ। ਇਹ ਦਰਵਾਜ਼ੇ ਵੀ ਉਹੀ ਨੇ ਹਜੇ ਵੀ ਉੱਨੀ ਸੌ ਛਿਆਲੀ ਵਾਲੇ। ਦੇਖੋ ਤੁਸੀਂ, ਆਹ ਦੇਖੋ ਕਿੰਨੀ ਪੁਰਾਣੀ ਵਿਰਾਸਤ ਆ ਇਹ, ਹਜੇ ਵੀ ਕਿੰਨੀ ਪੁਰਾਣੀ ਆ। ਆਹ ਪੁਰਾਣੀ ਵਿਰਾਸਤ ਸਾਂਭਣੀ ਕੋਈ ਔ- ਸੌਖੀ ਗੱਲ ਨਹੀਂ ਹੈਗੀ, ਇਹ ਬਹੁਤ ਔਖਾ ਹੈ ਇਹਨੂੰ ਸਾਂਭਣਾ। ਦੇਖੋ, ਕੋਈ ਰੈਨੋਵੇਸ਼ਨ ਨਹੀਂ ਕਰਾਈ ਹੋਈ, ਦੇਖੋ ਕਿੰਨੀ ਔਕਣੀ ਆ ਹਜੇ ਵੀ ਜਿਵੇਂ ਪਹਿਲਾਂ ਸੀ ਇਹ। ਤੇ ਦੇਖ ਸਕਦੇ ਹੋ ਕਿੰਨੀ ਸੋਹਣੀ ਹਜੇ ਵੀ ਇਹ। ਇੱਕ ਤਰ੍ਹਾਂ ਦਾ ਐਂਟੀਕ ਪੀਸ ਹੋ ਗਿਆ ਹੁਣ ਤਾਂ ਇਹ ਇੱਕ ਤਰ੍ਹਾਂ ਦੀ। ਇੱਕ ਹੋਰ ਤੁਹਾਨੂੰ ਵਿਰਾਸਤ ਦਿਖਾਉਣੇ ਆ, ਪੁਰਾਣੀ ਵਿਰਾਸਤ ਆ। ਆਹ ਉੱਨੀ ਸੌ ਚੁਰੰਜਾ ਦਾ ਘਰ ਆ ਕਿਸੇ ਦਾ ਆ ਬਨਭੌਰੇ ਪਿੰਡ 'ਚ। ਆ ਦੇਖੋ ਤੁਸੀਂ, ਆ ਕਿੰਨਾ ਪੁਰਾਣਾ ਘਰ ਆ, ਹਜੇ ਵੀ ਉਹਨੇ ਸਾ- ਉਹਨਾਂ ਨੇ ਸਾਂਭਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਹੋਰ ਦੇਖੋ ਤੁਸੀਂ। ਹੁਣ ਅਸੀਂ ਇੱਕ ਪਿੰਡ ਦੇ ਬੰਦੇ ਤੋਂ ਮਿਲੇ ਆ ਜਿਹੜਾ ਦੱਸੂਗਾ ਕਿ ਇਹ ਕਿੰਨਾ ਘਰ ਪੁਰਾਣਾ ਨਾ, ਕਿਹਨੇ ਬਣਵਾਇਆ ਸੀ, ਦੱਸੋ।
ਇਹ ਸਾਡੇ ਬਜ਼ੁਰਗਾਂ ਨੇ, ਦਾਦਾ ਜੀ ਉਹਨਾਂ ਨੇ ਬਣਾਇਆ ਸੀਗਾ ਜੀ।
ਹਾਂਜੀ, ਘਰ ਬਣਿਆ।
ਉੱਨੀ ਸੌ ਪੰਜਾਹ ਤੋਂ ਤਿਆਰ ਕਰਨ ਲੱਗੇ ਸੀ ਤੇ ਚੁਰੰਜਾ ਚ ਇਹ ਤਿਆਰ ਹੋਇਆ ਸੀ।
ਆ ਇਹਨੂੰ ਚਾਰ ਸਾਲ ਕਾਹਤੋਂ ਲੱਗੇ ਇਹਨੂੰ ਘਰ ਪੂਰਾ ਹੋਣ ਚ?
ਫਿਰ ਲੇਬਰ ਦਾ ਵਗੈਰਾ ਲੱਗਦੀ ਸੀ ਹੌਲੀ ਹੌਲੀ, ਪੈਸੇ ਦਾ ਵੀ ਦਿੱਕਤ ਦੇਖਦੇ ਸੀ ਬਜ਼ੁਰਗ। ਉਹਨਾਂ ਨੇ ਦੱਸਿਆ ਜੀ ਸਾਨੂੰ ਤਾਂ, ਸਾਡਾ ਜਨਮ ਵੀ ਇਹ ਤੋਂ ਬਾਅਦ ਚ ਨੇ।
ਅੱਛਾ। ਅੱਛਾ। ਅੱਛਾ, ਇਹ ਘਰ ਫਿਰ ਬਹੁਤ ਜ਼ਿਆਦਾ ਪੁਰਾਣਾ ਆ।
ਹਾਂਜੀ ਹਾਂ।
ਇਹਦੇ ਹੋਰ ਕਿੰਨੇ ਘਰ ਨੇ ਉਰੇ?
ਪੂਰੇ ਪੰਜ ਚਾਰ ਹੋਣਗੇ ਜੀ ਬਸ।
ਪੰਜ ਚਾਰ ਹੀ ਨੇ?
ਹਾਂ, ਪੁਰਾਣੇ ਜਾਂ ਉਹ ਨੇ ਉੱਧਰ।
ਬਸ ਇਹਦੇ ਹੋਰ ਘਰ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਸਾਡੇ ਨਾਲ ਵੀਡੀਓ ਤੇ ਬਣੇ ਰਹੋ। ਤੁਹਾਨੂੰ ਇੱਕ ਹੋਰ ਵਿਰਾਸਤ ਦਿਖਾਉਣਾ ਪੁਰਾਣੀ। ਆਹ ਦੇਖੋ ਕਿੰਨਾ ਪੁਰਾਣਾ ਘਰ ਆ ਤੇ ਇਹਦਾ ਗੇਟ ਦੇਖੋ ਤੁਸੀਂ ਇੱਕ ਵਾਰ। ਆਹ ਘਰ ਦਾ ਤੁਸੀਂ ਗੇਟ ਦੇਖੋ, ਕਿੰਨਾ ਪੁਰਾਣਾ ਘਰ ਦਾ ਗੇਟ ਆ। ਹੋਊਗਾ ਇਹ ਉੱਨੀ ਸੌ ਵੀਹ ਵੂਹ ਦਾ ਗੇਟ ਹੋਊਗਾ। ਦੇਖੋ ਤੁਸੀਂ ਇਹ ਗੇਟ ਕਿੰਨਾ ਪੁਰਾਣਾ ਆ। ਆਹ ਟਾਕੀਆਂ ਦੇਖੋ ਇਹਦੀਆਂ। ਹਜੇ ਤਾਂ ਇਹ ਬੰਦ ਕਰਤਾ ਘਰ ਜਮੀ ਗੇਟ ਗੂਟ ਦਾ। ਟਾਕੀ ਕਾ ਠੀਕ ਆ, ਟਾਕੀ ਦਿਖਾਉਣੇ ਆ ਇੱਕ ਤੁਸੀਂ ਨਿੱਕੇ ਜਿਹੀ ਟਾਕੀ ਆ ਦੇਖੋ। ਜ਼ਿਆਦਾ ਟਾਈਮ 'ਚ ਇਹੋ ਜਿਹੀਆਂ ਟਾਕੀਆਂ ਹੁੰਦੀਆਂ ਸੀ। ਤੁਸੀਂ ਦੇਖ ਹੀ ਸਕਦੇ ਹੋ ਬਨਭੌਰੇ ਪਿੰਡ 'ਚ ਕਿੰਨੇ ਜਗ੍ਹਾ ਨੇ ਇਹੋ ਜਿਹੀਆਂ ਵ- ਜੇ ਪੁਰਾਣੀਆਂ ਵਿਰਾਸਤ ਵਿਰਾਸਤਾਂ ਹਜੇ ਵੀ ਸਾਂਭੀਆਂ ਹੋਈਆਂ ਨੇ। ਆਹ ਦੇਖੋ ਤੁਸੀਂ ਟਾਕੀਆਂ, ਇੱਕ ਲੋਹਾ ਹੀ ਲਾਇਆ ਹੋਇਆ ਅਗਲਾ ਚਲੋ ਸਰੀਆ ਲੋਹੇ ਦੇ। ਆਹ ਦੇਖ ਸਕਦੇ ਹੋ।
ਬਸ ਬਸ।
ਆਹ ਦੇਖੋ ਤੁਹਾਡੇ ਸਾਹਮਣੇ ਆ ਬਨਭੌਰੇ ਪਿੰਡ ਦੀ ਨਹਿਰ। ਆਹ ਦੇਖੋ ਕਿੰਨਾ ਚੱਲਦੀ ਆ ਬਨਭੌਰੇ ਪਿੰਡ ਦੀ ਨਹਿਰ, ਉੱਪ- ਚੱਲਦੀ ਤਾਂ ਨਹੀਂ। ਆਹ ਦੇਖੋ ਕਿੰਨਾ ਉੱਪਰ ਤੱਕ ਪਾਣੀ ਹੈ ਇੱਥੇ। ਚੱਲਦੀ ਤਾਂ ਹੌਲੀ ਹੋ ਆ ਕਿ ਆਹ ਕਿੰਨਾ ਉੱਪਰ ਤੱਕ ਪਾਣੀ ਹੈ ਬ- ਨਹਿਰ ਦਾ। ਦੇਖੋ ਤੁਸੀਂ, ਆਹ ਬਨਭੌਰੇ ਦਾ ਪਿੰਡ ਦਾ ਪੁਲ ਆ।
ਤੇ ਆਹ ਦੇਖੋ ਬਰੋਟਾ, ਪੁਰਾਣਾ ਬਰੋਟਾ ਦੇਖੋ ਆਪ। ਜੇ ਤੁਹਾਨੂੰ ਇਹੋ ਜਿਹੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ, ਇਹੋ ਜਿਹੀ ਪੁਰਾਣੀਆਂ ਵਿਰਾਸਤਾਂ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਸਾਡੀ ਵੀਡੀਓ ਵਧੀਆ ਲੱਗੀਆਂ ਤਾਂ ਅੱਗੇ ਸਾਰਿਆਂ ਨੂੰ ਸ਼ੇਅਰ ਵੀ ਕਰਿਓ। ਬਾਏ।